ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ। ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਅੱਜ ਗੱਲ ਕਰਦੇ ਹਾਂ 16 ਮਾਰਚ ਨੂੰ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ। ਅੱਜ ਮੌਸਮ ਸਵੇਰ ਵੇਲੇ ਤਾਂ ਸਾਫ਼ ਹੈ, ਧੁੱਪ ਸਾਰੇ ਖੇਤਰਾਂ ਦੇ ਵਿੱਚ ਨਿਕਲੀ ਹੋਈ ਹੈ, ਪਰ ਜੇਕਰ ਧੁੱਪ ਇਸੇ ਤਰ੍ਹਾਂ ਹੀ ਲੱਗਦੀ ਹੈ ਤੇ ਹਵਾ ਰੁਕਦੀ ਹੈ ਤਾਂ ਦੁਪਹਿਰ ਤੋਂ ਬਾਅਦ ਹੀਟ ਸੈੱਲ ਕੁਝ ਕੁ ਖੇਤਰਾਂ ਦੇ ਵਿੱਚ ਐਕਟਿਵ ਹੋ ਸਕਦੇ ਹਨ। ਬੱਦਲਵਾਈ ਬਣ ਕੇ ਹਲਕੇ ਤੋਂ ਦਰਮਿਆਨਾ ਜਿਹਾ ਛਰਾਟਾ ਲਿਮਟਿਡ ਖੇਤਰਾਂ ਦੇ ਵਿੱਚ ਦੇ ਸਕਦੇ ਹਨ। ਇਹ ਸਿਸਟਮ ਜਿਹੜਾ ਬਣੂਗਾ, ਇਹ ਪਹਾੜਾਂ ਦੇ ਨਾਲ ਲੱਗਦੇ ਖੇਤਰਾਂ ਦੇ ਵਿੱਚ ਆਸ ਵਧੇਰੇ ਹੈ, ਪਰ ਮਾਲਵੇ ਦੇ ਵੀ ਇੱਕਾ ਦੁੱਕਾ ਥਾਵਾਂ ਤੇ ਬਣ ਸਕਦਾ ਹੈ, ਸਾਰੇ ਖੇਤਰਾਂ ਦੇ ਵਿੱਚ ਨਹੀਂ। ਜ਼ਿਆਦਾਤਰ ਇਲਾਕਿਆਂ ਦਾ ਮੌਸਮ ਸਾਫ਼ ਅਤੇ ਧੁੱਪ ਰਹੂਗਾ। ਦੁਪਹਿਰ ਤੋਂ ਬਾਅਦ ਹਲਕੀ ਜਿਹੀ ਬੱਦਲਵਾਈ ਦੇਖਣ ਨੂੰ ਮਿਲ ਸਕਦੀ ਹੈ। ਦੂਸਰੀ ਤਰਫ ਗੱਲ ਕਰੀਏ ਤਾਂ ਇਹ ਸਿਸਟਮ ਤਕਰੀਬਨ ਪੰਜਾਬ ਤੋਂ ਪਾਰ ਲੰਘ ਚੁੱਕਾ ਹੈ। ਪਹਾੜਾਂ ਦੇ ਵਿੱਚ ਕੱਲ੍ਹ ਵੀ ਮੀਂਹ ਤੇ ਬਰਫ਼ਬਾਰੀ ਦਾ ਦੌਰ ਦੇਖਿਆ ਗਿਆ ਸੀਗਾ, ਉੱਥੇ ਅੱਜ ਵੀ ਮੌਸਮ ਇਸੇ ਤਰ੍ਹਾਂ ਹੀ ਹੈ। ਜਿਹੜਾ ਪਿਛਲਾ ਸਿਸਟਮ ਲੰਘ ਕੇ ਗਿਆ ਹੈ, ਇਸ ਦਾ ਜ਼ਿਆਦਾਤਰ ਅਸਰ ਹਰਿਆਣਾ, ਰਾਜਸਥਾਨ ਤੇ ਪੰਜਾਬ ਦੇ ਮਾਲਵੇ ਦੇ ਇਲਾਕਿਆਂ ਦੇ ਵਿੱਚ ਹੋਇਆ ਹੈ। ਬਾਕੀ ਖੇਤਰਾਂ ਦੇ ਵਿੱਚ ਹਲਕੇ ਤੋਂ ਦਰਮਿਆਨਾ ਹੀ ਰਿਹਾ ਹੈ, ਜਿਵੇਂ ਉਮੀਦ ਸੀਗੀ। ਸੋ ਅਗਲੇ 2 ਤੋਂ 3 ਦਿਨ ਪੰਜਾਬ ਦਾ ਮੌਸਮ ਮੁੱਖ ਤੌਰ ਤੇ ਸਾਫ਼ ਬਣਿਆ ਰਹੇਗਾ। ਇਸ ਵਿੱਚ ਕੁਝ ਵੀ ਖਾਸ ਬਦਲਾਵ ਹੁੰਦਾ ਹੋਇਆ ਤੁਹਾਨੂੰ ਨਹੀਂ ਦੇਵੇਗਾ। ਆਉਣ ਵਾਲੇ 3-4 ਦਿਨ ਮੌਸਮ ਸਾਫ਼, ਧੁੱਪ ਵਾਲਾ, ਬੱਦਲਵਾਈ ਤੋਂ ਰਹਿਤ ਪੰਜਾਬ ਦਾ ਬਣਿਆ ਰਹੇਗਾ ਤੇ ਗਰਮੀ ਦੇ ਵਿੱਚ ਵਾਧਾ ਦੇਖਣ ਨੂੰ ਮਿਲੇਗਾ।